Punjab ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਸੈਸ਼ਨ ਦੇ ਵਿੱਚ ਅੱਜ ਸੀਐਮ Punjab ਭਗਵੰਤ ਮਾਨ ਵੱਲੋਂ ਪ੍ਰਾਪਰਟੀ ਦੀ NOC ਖਤਮ ਕਰਨ ਵਾਲਾ ਬਿੱਲ ਪੇਸ਼ ਕੀਤਾ ਗਿਆ ਤੇ ਉਸ ਬਿੱਲ ਤੇ ਕੁਝ ਸਮੇਂ ਬਾਅਦ ਚਰਚਾ ਹੋਏਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ 31 ਜੁਲਾਈ 2024 ਤੋਂ ਪਹਿਲਾਂ 500 ਗਜ਼ ਦੇ ਜੋ ਪਲਾਟ ਸੀਗੇ, ਉਹਨਾਂ ਦੀ NOC ਖਤਮ ਕਰਨ ਦੀ ਜੋ ਸ਼ਰਤ ਆ ਉਹ ਲਗਾਈ ਗਈ ਹੈ, ਯਾਨੀ ਕਿ ਆਮ ਲੋਕਾਂ ਨੂੰ ਜੋ ਰਾਹਤ ਮਿਲਦੀ ਹੋਈ ਨਜ਼ਰ ਆਏਗੀ। ਪ੍ਰਾਪਰਟੀ ਦੀ NOC ਦੀ ਜੋ ਸ਼ਰਤ ਆ 500 ਗਜ਼ ਦੇ ਜੋ ਪਲਾਟਾਂ ਤੇ, ਉਸ ਬਾਬਤ ਦਾ ਜੋ ਬਿੱਲ ਆ ਉਹ ਪੇਸ਼ ਕੀਤਾ ਗਿਆ ਤੇ ਕੁਝ ਸਮੇਂ ਬਾਅਦ ਉਸ ਬਿੱਲ ਤੇ ਬਕਾਇਦਾ ਵਿਧਾਨ ਸਭਾ ਦੇ ਵਿੱਚ ਚਰਚਾ ਹੋਏਗੀ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਇਸ ਦੇ ਪੱਖ ਵਿੱਚ ਹੋਣਗੇ ਤੇ ਵਿਰੋਧੀਆਂ ਵੱਲੋਂ ਇਤਰਾਜ਼ ਜ਼ਰੂਰ ਲਏ ਜਾਣਗੇ ਕਿ ਇਸ ਨੂੰ ਲੈ ਕੇ ਆਮ ਲੋਕਾਂ ਨੂੰ ਇੱਕ ਮਿਲਦੀ ਹੋਈ ਰਾਹਤ ਨਜ਼ਰ ਆਏਗੀ।
ਮਾਨਯੋਗ ਡਿਪਟੀ ਸਪੀਕਰ ਸਾਹਿਬ, ਮੈਂ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਪੇਸ਼ ਕਰਦਾ ਹਾਂ। ਸ਼੍ਰੀਮਾਨ ਜੀ, ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ Punjab Apartment and Property Regulation ਸੋਧ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਜੀ। ਜੇ ਇਹਨੂੰ ਮੈਂ ਥੋੜਾ ਸੌਖਾ ਆਸਾਨ ਲਫ਼ਜ਼ਾਂ 'ਚ ਕਵਾਂ ਤਾਂ ਜੀ NOC ਵਾਲਾ ਬਿੱਲ ਹੈ ਜੀ, ਜਿਹਦੇ ਵਿੱਚ ਜਿਹੜੀਆਂ ਬਣਾ ਕੇ ਕੋਈ ਜਿਹੜੀਆਂ ਕਲੋਨੀਆਂ ਬਾਅਦ ਦੇ ਵਿੱਚੋਂ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ, ਪਰ ਲੋਕਾਂ ਦੇ ਜ਼ਿੰਦਗੀ ਭਰ ਦੇ ਪੈਸੇ ਕਮਾਈਆਂ ਲੱਗ ਗਈਆਂ ਉੱਥੇ, ਤੇ ਉੱਥੇ ਰਜਿਸਟਰੀਆਂ ਨਹੀਂ ਹੁੰਦੀਆਂ, ਉੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉੱਥੇ ਸੀਵਰੇਜ ਨਹੀਂ, ਲਾਈਟਾਂ ਨਹੀਂ। ਤੇ ਇਹ NOC ਵਾਲਾ ਬਿੱਲ ਮੈਂ ਇਹਨੂੰ, ਜਿਹਦਾ ਨਾਮ ਹੈਗਾ Punjab Apartment and Property Regulation ਸੋਧ ਬਿੱਲ 2024, ਜੋ ਸਰਕਾਰ ਨੇ ਤਿਆਰ ਕਰ ਲਿਆ, ਤੇ ਉਹ ਮੈਂ ਪੇਸ਼ ਕਰਦਾ ਤੇ ਮੈਂ ਚਾਹੁੰਦਾ ਹਾਂ ਕਿ ਉਹਦੇ ਤੇ ਵਿਚਾਰ ਕੀਤਾ ਜਾਵੇ ਜੀ।